ਅਕਸਰ ਸਾਡੀ ਸ਼ਿਕਾਇਤ ਹੁੰਦੀ ਹੈ ਕਿ ਅਸੀਂ ਸਭ ਦੀ ਮਦਦ ਕਰਦੇ ਹਾਂ, ਸਭ ਦਾ ਕਹਿਣਾ ਮੰਨਦੇ ਹਾਂ, ਸਭ ਦਾ ਭਲਾ ਕਰਦੇ ਹਾਂ ਤੇ ਸਭ ਦੇ ਮੌਕੇ ਤੇ ਖੜ੍ਹਦੇ ਹਾਂ, ਪਰ ਫਿਰ ਵੀ ਸਾਡੀ ਕੋਈ ਇੱਜ਼ਤ ਨਹੀਂ ਕਰਦਾ ਜਿਸ ਦੇ ਅਸੀਂ ਹੱਕਦਾਰ ਹਾਂ। ਅਸਲ ਵਿੱਚ ਲੋਕ ਕਦਰ ਉਦੋਂ ਕਰਨਗੇ ਜਦੋਂ ਤੁਸੀਂ ਆਪਣੀ ਕਦਰ ਆਪ ਕਰਦੇ ਹੋ। ਇਸ ਲਈ ਉਹ ਪੰਜ ਸੌਖੇ ਤਰੀਕੇ ਜਿਸ ਨਾਲ ਲੋਕ ਤੁਹਾਡੀ ਕਦਰ ਕਰਨ ਲਈ ਮਜਬੂਰ ਹੋ ਜਾਣਗੇ। ਸਭ ਤੋਂ ਪਹਿਲਾ ਸਬਕ, ਹਰ ਵੇਲੇ ਮੌਜੂਦ ਨਾ ਰਹੋ। Don't be always available. ਜਿਹੜੀ ਚੀਜ਼ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਮਿਲਦੀ ਹੈ, ਉਸ ਦੀ ਕੀਮਤ ਹਮੇਸ਼ਾ ਘੱਟ ਹੁੰਦੀ ਹੈ। ਬਿਲਕੁਲ ਉਵੇਂ ਹੀ ਜੇ ਤੁਸੀਂ ਹਰ ਕਿਸੇ ਲਈ ਹਰ ਵੇਲੇ ਹਾਜ਼ਰ ਰਹੋਗੇ ਤਾਂ ਲੋਕ ਤੁਹਾਨੂੰ ਫਾਲਤੂ ਸਮਝਣ ਲੱਗਣਗੇ। ਜਦੋਂ ਤੁਸੀਂ ਸਮੇਂ ਦੀ ਇੱਜ਼ਤ ਕਰੋਗੇ, ਦੁਨੀਆ ਆਪਣੇ ਆਪ ਤੁਹਾਡੀ ਇੱਜ਼ਤ ਕਰੇਗੀ। ਦੂਜਾ ਸਬਕ, ਕੁਝ ਲੋਕ ਸਿਰਫ ਗੱਲਾਂ ਕਰਦੇ ਨੇ ਪਰ ਕਰਦੇ ਕੁਝ ਨਹੀਂ। ਅਜਿਹੇ ਲੋਕਾਂ ਤੇ ਕੋਈ ਭਰੋਸਾ ਨਹੀਂ ਕਰਦਾ। ਅਸਲੀ ਵੈਲਿਊ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੇ ਨਤੀਜੇ ਬੋਲਦੇ ਨੇ। ਆਪਣੇ ਸੁਪਨਿਆਂ ਬਾਰੇ ਸਭ ਨੂੰ ਦੱਸਣ ਦੀ ਬਜਾਏ ਚੁੱਪਚਾਪ ਮਿਹਨਤ ਕਰੋ। ਜਦੋਂ ਤੁਸੀਂ ਕਾਮਯਾਬ ਹੋਵੋਗੇ ਤਾਂ ਲੋਕ ਖੁਦ ਤੁਹਾਡੇ ਕੋਲ ਆਉਣਗੇ। ਤੀਜਾ ਸਬਕ, ਸ਼ਿਕਾਇਤ ਕਰਨੀ ਬੰਦ ਕਰੋ। ਜੋ ਇਨਸਾਨ ਹਮੇਸ਼ਾ ਆਪਣੀ ਕਿਸਮਤ ਜਾਂ ਦੂਜਿਆਂ ਨੂੰ ਦੋਸ਼ ਦਿੰਦਾ ਰਹਿੰਦਾ ਹੈ, ਲੋਕ ਉਸ ਤੋਂ ਦੂਰ ਭੱਜਦੇ ਨੇ। ਕੋਈ ਵੀ ਨੈਗੇਟਿਵ ਇਨਸਾਨ ਦੇ ਨਾਲ ਰਹਿਣਾ ਪਸੰਦ ਨਹੀਂ ਕਰਦਾ। ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਖੁਦ ਲਓ। ਮੁਸ਼ਕਿਲਾਂ ਬਾਰੇ ਰੋਣ ਦੀ ਬਜਾਏ ਉਹਨਾਂ ਦਾ ਹੱਲ ਲੱਭੋ। ਇੱਕ ਸਕਾਰਾਤਮਕ ਸੋਚ ਵਾਲਾ ਇਨਸਾਨ ਹਮੇਸ਼ਾ ਸਭ ਦਾ ਪਸੰਦੀਦਾ ਹੁੰਦਾ ਹੈ। ਚੌਥਾ ਸਬਕ, ਕਦਰ ਉਹਨਾਂ ਦੀ ਹੁੰਦੀ ਹੈ ਜੋ ਰੋਜ਼ ਕੁਝ ਨਵਾਂ ਸਿੱਖਦੇ ਨੇ। ਜੇ ਤੁਸੀਂ 5 ਸਾਲ ਪਹਿਲਾਂ ਵਰਗੇ ਹੀ ਹੋ ਤਾਂ ਤੁਹਾਡੀ ਵੈਲਿਊ ਨਹੀਂ ਵਧੇਗੀ। ਰੋਜ਼ 15-20 ਮਿੰਟ ਲਈ ਨਵੀਂ ਸਕਿੱਲ ਸਿੱਖੋ ਜਾਂ ਚੰਗੀਆਂ ਕਿਤਾਬਾਂ ਪੜ੍ਹੋ। ਜਿੰਨਾ ਜ਼ਿਆਦਾ ਤੁਸੀਂ ਆਪਣੇ ਆਪ ਤੇ ਕੰਮ ਕਰੋਗੇ, ਉਨੀ ਹੀ ਤੁਹਾਡੀ ਵੈਲਿਊ ਮਾਰਕੀਟ ਅਤੇ ਸਮਾਜ ਵਿੱਚ ਵਧੇਗੀ। ਪੰਜਵਾਂ ਸਬਕ, ਸਾਫ਼ ਤੇ ਸਪਸ਼ਟ ਰਹੋ। ਇੱਜ਼ਤ ਹਮੇਸ਼ਾ ਭਰੋਸੇਮੰਦ ਲੋਕਾਂ ਦੀ ਹੁੰਦੀ ਹੈ। ਜੇ ਤੁਸੀਂ ਕਿਸੇ ਨਾਲ ਵਾਅਦਾ ਕੀਤਾ ਹੈ ਤਾਂ ਉਸ ਨੂੰ ਪੂਰਾ ਕਰੋ। ਝੂਠ ਤੇ ਚਲਾਕੀ ਨਾਲ ਤੁਸੀਂ ਥੋੜ੍ਹੀ ਦੇਰ ਲਈ ਤਾਂ ਫਾਇਦਾ ਲੈ ਸਕਦੇ ਹੋ, ਪਰ ਲੰਬੇ ਸਮੇਂ ਲਈ ਤੁਹਾਡੀ ਕੋਈ ਇੱਜ਼ਤ ਨਹੀਂ ਕਰੇਗਾ। ਯਾਦ ਰੱਖੋ, SelfRespect ਮੰਗਣ ਨਾਲ ਨਹੀਂ ਮਿਲਦੀ, ਇਹ ਕਮਾਉਣੀ ਪੈਂਦੀ ਹੈ। ਜਦੋਂ ਤੁਸੀਂ ਅੰਦਰੋਂ ਬਦਲਦੇ ਹੋ ਤਾਂ ਬਾਹਰਲੀ ਦੁਨੀਆ ਆਪਣੇ ਆਪ ਬਦਲ ਜਾਂਦੀ ਹੈ। ਅੱਜ ਤੋਂ ਹੀ ਇਹਨਾਂ ਗੱਲਾਂ ਤੇ ਅਮਲ ਕਰਨਾ ਸ਼ੁਰੂ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਇੱਕ ਕਮੈਂਟ ਮੈਨੂੰ ਹੋਰ ਵਧੀਆ ਵੀਡੀਓਜ਼ ਬਣਾਉਣ ਲਈ ਹੱਲਾਸ਼ੇਰੀ ਦਿੰਦਾ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।